ਛਾਬੜਾ ਸਾਹਿਬ, ਤੁਸੀਂ ਉੱਧਰ ਹੋ ਜਾਓਗੇ।
ਚੋਰੀ ਦੇ ਵਾਰਦਾਤਾਂ ਹੋ ਰਹੀਆਂ ਨੇ ਸ਼ਹਿਰ 'ਚ, ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ। ਅੱਜ ਬੜੇ ਮੈਂ ਸਮਝਦਾ ਕਿ ਸਾਡੇ ਇਲਾਕੇ ਦੀ ਜਿਹੜੀ ਇੱਕ ਘਟਨਾ, ਬਹੁਤ ਵੱਡਾ ਇੱਕ ਡਾਕਾ ਜਿਹੜਾ ਆ, ਅਹ ਜਗਦੰਬੇ ਆਰਟ ਜੁਐਲਰ, ਜਿਨ੍ਹਾਂ ਦੀ ਦੁਕਾਨ ਦੇ ਉੱਤੇ ਬੈਠੇ ਆ ਬਰਜੇਸ਼ ਜੀ ਤੇ ਉਹਨਾਂ ਦੇ ਬੇਟੇ ਜਿਹੜੇ ਕਿ ਇਹਦੇ ਓਨਰ ਨੇ, ਉਹਨਾਂ ਦੇ ਇਸ ਦੁਕਾਨ ਦੇ ਵਿੱਚ ਸੱਤ ਤਰੀਕ ਨੂੰ, ਸੱਤ ਦੀ ਰਾਤ, ਸੱਤ ਤਰੀਕ ਦੀ ਰਾਤ ਨੂੰ ਇੱਕ ਬਹੁਤ ਵੱਡਾ ਵੱਡੀ ਆਪਾਂ ਡਾਕਾ ਹੀ ਕਹਿ ਸਕਦੇ ਹਾਂ ਕਿ ਗਿਆਰਾਂ ਬਾਰਾਂ ਬੰਦੇ ਹਥਿਆਰਾਂ ਨਾਲ ਲੈਸ ਹੋ ਕੇ ਇੱਥੇ ਆਏ।
ਸੱਤ ਦੀ ਰਾਤ।
ਉਹਨਾਂ ਨੇ ਸ਼ਰੇਆਮ ਇੱਥੇ ਸ਼ਟਰ ਨੂੰ ਤੋੜ ਕੇ ਅੰਦਰ ਆ ਕੇ ਜਿਹੜੀਆਂ ਇਹਨਾਂ ਦੀਆਂ ਇਹ ਸੇਫਾਂ ਸੀਗੀਆਂ, ਜਿਹੜੇ ਆਹ ਜਿਹਦੇ ਵਿੱਚ ਅਹ, ਗਹਿਣੇ ਵਗੈਰਾ ਰੱਖੇ ਜਾਂਦੇ ਨੇ, ਉਹਨਾਂ ਨੂੰ ਜਿਹੜੀ ਕਦੇ ਜਦੀ ਜਿਹੜੀ ਕਿ ਟੁੱਟਦੀ ਨਹੀਂ ਕਿਸੇ ਕੋਲੋਂ, ਉਹਨਾਂ ਨੂੰ ਤੋੜਿਆ, ਸਾਰੀ ਦੁਕਾਨ ਲੁੱਟੀ ਔਰ ਬੜੇ ਆਰਾਮ ਦੇ ਨਾਲ ਉਹ ਆਪਣੀ ਕਾਰਵਾਈ ਕਰਕੇ ਇੱਥੋਂ ਜਿਹੜੇ ਹੈਗੇ ਆ ਉਹ ਚਲੇ ਗਏ। ਜੋ ਇਹਨਾਂ ਦੇ ਦੱਸਣ ਮੁਤਾਬਕ ਕਾਫੀ ਵੱਡਾ ਨੁਕਸਾਨ, ਜਿੱਥੇ ਸੋਨੇ ਦੀਆਂ ਕੁਝ ਆਈਟਮਾਂ ਸੀਗੀਆਂ, ਕੁਝ ਚਾਂਦੀ ਦੇ ਕਾਫੀ ਜ਼ਿਆਦਾ ਸਮਾਨ ਸੀਗਾ ਇਹਨਾਂ ਦੇ ਕੋਲੇ। ਸੋ ਉਹਦੀ ਚੋਰੀ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਹੈ ਜੀ ਤੁਹਾਡਾ?
ਬਾਈ ਲੱਖ।
ਬਾਈ ਲੱਖ ਰੁਪਏ ਦਾ ਜਿਹੜਾ ਹੈਗਾ ਆ ਨੁਕਸਾਨ ਇਹ ਦੱਸਦੇ ਆ ਕਿ ਉਹਨਾਂ ਜਿਹੜਾ ਇਹਨਾਂ ਨੇ ਸਾਰਾ ਆਪਣੇ ਕਾਗਜ਼ਾਂ ਦੇ ਵਿੱਚੋਂ ਤੇ ਜੋ ਇਹਨਾਂ ਦੀ ਇੱਥੇ ਰਿਕਾਰਡ ਆ ਉਹਦੇ ਵਿੱਚੋਂ ਇਹਨਾਂ ਨੇ ਕੀਤਾ ਆ। ਉਸ ਵੇਲੇ ਵੀ ਇਹਨਾਂ ਦੇ ਨਾਲ ਗੱਲ ਹੋਈ ਔਰ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਜਦੋਂ ਪਤਾ ਲੱਗਾ, ਉਹ ਇੱਥੇ ਆਏ, ਉਹਨਾਂ ਨੇ ਸਾਰੀ ਇੱਥੋਂ ਦੀ ਛਾਣਬੀਨ ਕਰਕੇ ਤੇ ਇਹ ਭਰੋਸਾ ਦਿੱਤਾ ਇਹਨਾਂ ਨੂੰ, ਸਾਰੀ ਐਸੋਸੀਏਸ਼ਨ ਨੂੰ, ਇਲਾਕੇ ਦੇ ਲੋਕਾਂ ਨੂੰ ਕਿ ਅਸੀਂ ਬਹੁਤ ਜਲਦੀ ਕਾਰਵਾਈ ਕਰਕੇ ਜਿਹੜਾ ਹੈਗਾ ਆ ਇਹ ਜਿਹੜੇ ਜ਼ਿੰਮੇਵਾਰ ਇਸ ਚੋਰੀ ਨੂੰ ਕਰਨ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰਾਂਗੇ। ਅੱਜ ਤਕਰੀਬਨ ਗਿਆਰਾਂ ਕੁ ਦਿਨ ਕੰਪਲੀਟ ਹੋ ਗਏ ਹੋਣਗੇ ਇਸ ਚੋਰੀ ਨੂੰ। ਕਿਸੇ ਤਰ੍ਹਾਂ ਦਾ ਕੋਈ ਵੀ ਅਜੇ ਤੱਕ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਦੇ ਵੱਲੋਂ ਕਿਸੇ ਤਰ੍ਹਾਂ ਦਾ ਕੁਝ ਵੀ ਦੱਸਿਆ ਨਹੀਂ ਜਾ ਰਿਹਾ ਕਿ ਕੀ ਕਾਰਵਾਈ ਹੋਈ ਹੈ, ਕਿੱਥੋਂ ਤੱਕ ਪਹੁੰਚੇ ਹੈ। ਕੋਈ ਇਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਨਹੀਂ ਹੈ।
ਔਰ ਜਿਹੜੀ ਸਭ ਤੋਂ ਮੰਦਭਾਗੀ ਗੱਲ ਹੈਗੀ ਹੈ ਕਿ ਇਹ ਜਿਹੜੀ ਚੋਰੀ ਹੈ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਘਟਨਾਕ੍ਰਮ ਜਿਹੜੇ ਹੈਗੇ ਨੇ ਸਾਡੇ ਇਸ ਇਲਾਕੇ ਦੇ ਵਿੱਚ ਹੋ ਰਹੇ ਆ। ਵੱਖ-ਵੱਖ ਥਾਵਾਂ ਤੇ ਲੋਕ ਜਿਹੜੇ ਨੇ, ਚੋਰ ਨੇ ਜਾਂ ਜਿਹੜੇ ਮਾੜੇ ਅਨਸਰ ਨੇ, ਉਹ ਹਥਿਆਰਾਂ ਦੇ ਨਾਲ ਆਪਣਾ ਜਿਹੜਾ ਹੈਗਾ ਆ ਤੁਰੇ ਫਿਰਦੇ ਆ ਔਰ ਨਾਲ ਦੀ ਨਾਲ ਉਹ ਲੋਕਾਂ ਦੇ ਕਿਤੇ ਕੋਈ ਚੋਰੀ, ਕਿਤੇ ਕੋਈ ਚੋਰੀ ਹੋ ਰਹੀਆਂ ਆ। ਇਸ ਗੱਲ ਦਾ ਪਿੱਛੇ ਵੀ ਇੱਕ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਸੀ, ਪਿੰਡਾਂ ਦੇ ਵਿੱਚੋਂ ਬੜਾ ਉਦੋਂ ਟਰੈਕਟਰਾਂ ਦੀਆਂ ਬੈਟਰੀਆਂ, ਹੋਰ ਮੱਝਾਂ ਦੀਆਂ ਚੋਰੀਆਂ, ਹੋਰ ਬਹੁਤ ਸਾਰਾ ਜਿਹੜਾ ਹੈਗਾ ਆ ਇਹੋ ਜਿਹਾ ਹੋਇਆ ਸੀ। ਸੋ ਮੈਂ ਅੱਜ ਖਾਸ ਤੌਰ ਤੇ ਇੱਥੇ ਇਸ ਕਰਕੇ ਆਇਆ ਕਿਉਂਕਿ ਜਦੋਂ ਦਸ ਦਿਨ ਲੰਘ ਗਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਇਸ ਮਾਮਲੇ ਨੂੰ ਕੋਈ ਬਹੁਤ ਜ਼ਿਆਦਾ ਕਿਸੇ ਤਰੀਕੇ ਦਾ ਤੂਲ ਦਈਏ, ਕਿਉਂਕਿ ਜੇ ਪੁਲਿਸ ਪ੍ਰਸ਼ਾਸਨ ਆਪਣੇ ਤੌਰ ਤੇ ਚੰਗਾ ਕੰਮ ਕਰਦਾ ਤਾਂ ਅਸੀਂ ਉਹਦੀ ਪ੍ਰੇਜ਼ ਕਰਦੇ ਹਾਂ। ਦੋ ਗੱਲਾਂ ਜਿਹੜੀਆਂ ਬਹੁਤ ਮੈਂ ਸਮਝਦਾ ਕਿ ਮਾੜੀਆਂ ਹੋਈਆਂ। ਇੱਕ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੀ ਐਫ ਆਈ ਆਰ ਜਦੋਂ ਲਿਖੀ ਜਾ ਰਹੀ ਸੀ, ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਕੀ ਕੀ ਚੋਰੀ ਹੋਇਆ ਹੈ। ਇਹਨਾਂ ਨੇ ਚਾਂਦੀ ਦੀਆਂ ਚਾਂਦੀ ਦਾ ਤੇ ਸੋਨੇ ਦਾ ਦੋ ਆਪਣੇ ਜਿਹੜੇ ਸੀਗੇ ਆਈਟਮਾਂ ਲਿਖਾਈਆਂ। ਕਿਉਂ ਜੀ? ਇਹਨਾਂ ਨੂੰ ਕੰਪਿਊਟਰ ਤੇ ਦੱਸਦੇ ਨੇ ਕਿ ਸਾਨੂੰ ਦਿਖਾਇਆ ਵੀ ਗਿਆ ਜੋ ਇਹਨਾਂ ਨੇ ਲਿਖਿਆ, ਪਰ ਜਦੋਂ ਐਫ ਆਈ ਆਰ ਪ੍ਰਿੰਟ ਹੋਈ, ਇਹ ਆਨਲਾਈਨ ਹੁੰਦੀ ਹੈ, ਆਨਲਾਈਨ ਹੋਣ ਤੋਂ ਬਾਅਦ ਜਦੋਂ ਪ੍ਰਿੰਟਿੰਗ ਪ੍ਰਿੰਟ ਹੋ ਕੇ ਆਈ ਤਾਂ ਸੋਨੇ ਦਾ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਸੀ ਉਹ ਐਫ ਆਈ ਆਰ ਦੇ ਵਿੱਚ ਦਰਜ ਨਹੀਂ ਕੀਤਾ ਗਿਆ। ਦੂਸਰਾ, ਜਿਹੜੀ ਇਹ ਚੋਰੀ ਹੋਈ ਹੈ, ਉਸ ਚੋਰੀ ਦੇ ਵਿੱਚ ਜੋ ਅਜੇ ਤੱਕ ਦੀ ਮਤਲਬ ਇਨਵੈਸਟੀਗੇਸ਼ਨ ਆ, ਕਿਉਂਕਿ ਇੱਥੇ ਹੀ ਨਹੀਂ, ਇਹ ਜਿਹੜੇ ਚੋਰ ਨੇ ਇਸ ਤਰ੍ਹਾਂ ਦੇ ਦਸ ਦਸ ਬਾਰਾਂ ਬਾਰਾਂ ਦਾ ਗੈਂਗ ਜਿਹੜਾ ਆ ਉਹ ਪੰਜਾਬ ਦੇ ਕਈ ਹਿੱਸਿਆਂ 'ਚ ਤੁਰਿਆ ਫਿਰਦਾ ਆ। ਇੱਕ ਹੋਰ ਵੀਡੀਓ ਫਿਲੌਰ ਦੀ ਆਈ ਸੀ ਇਸ ਤਰ੍ਹਾਂ ਦੀ ਹੋਈ, ਔਰ ਜਿਸ ਤਰੀਕੇ ਨਾਲ ਲੈਸ ਨੇ ਰੋਡਾਂ ਦੇ ਨਾਲ, ਮਾੜੇ ਹਥਿਆਰ, ਮਾਰੂ ਹਥਿਆਰਾਂ ਦੇ ਨਾਲ, ਇਹ ਤਾਂ ਚੋਰੀ ਤਾਂ ਸਿਰਫ ਅਜੇ ਗਹਿਣਿਆਂ ਦੀ ਹੈ ਜਾਂ ਕੁਝ ਆਈਟਮਾਂ ਦੀ ਹੈ, ਉਹ ਤਾਂ ਕਿਸੇ ਇੱਕ ਦੁਕਾਨ ਦੇ ਵਿੱਚ ਹੈ। ਕਿਸੇ ਦਾ ਵੀ ਜਿੰਨੇ ਬੰਦੇ ਉਹ ਦਸ ਬਾਰਾਂ ਬੰਦੇ ਆਉਂਦੇ ਨੇ ਲੈਸ ਹੋ ਕੇ, ਅੱਜ ਕੱਲ ਇੱਕ ਇੱਕ ਦੋ ਦੋ ਮੈਂਬਰ ਨੇ ਘਰਾਂ ਦੇ ਵਿੱਚ, ਕਿਸੇ ਵੀ ਘਰ ਨੂੰ ਆ ਕੇ ਉੱਥੇ ਲੁੱਟ ਮਾਰ ਵੀ ਕਰ ਸਕਦੇ ਨੇ, ਡਾਕਾ ਵੀ ਮਾਰ ਸਕਦੇ ਨੇ ਤੇ ਜਾਨੀ ਨੁਕਸਾਨ ਵੀ ਕਰ ਸਕਦੇ ਆ। ਸੋ ਅੱਜ ਇਹਨਾਂ ਦੇ ਕੋਲ ਇੱਥੇ ਆਉਣ ਦਾ ਇਹੀ ਮਕਸਦ ਸੀਗਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ, ਮੈਂ ਮੰਗ ਕਰਦਾ ਆ ਡੀਜੀਪੀ ਪੰਜਾਬ ਕੋਲੋਂ, ਮੁੱਖ ਮੰਤਰੀ ਪੰਜਾਬ ਦੇ ਕੋਲੋਂ ਕਿ ਜਿਹੜੀ ਲਾਅ ਐਂਡ ਆਰਡਰ ਦੀ ਵਿਗੜੀ ਹੋਈ ਸਥਿਤੀ ਹੈ ਇਹਦੇ ਤੇ, ਔਰ ਖਾਸ ਤੌਰ ਤੇ ਜਿਹੜੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਵੱਡੇ ਵੱਡੇ ਗੈਂਗ ਤੁਰੇ ਫਿਰਦੇ ਹੈਗੇ ਨੇ ਚੋਰੀਆਂ ਕਰਨ ਵਾਲੇ, ਇਹਨਾਂ ਤੇ ਨੱਥ ਪਾਈ ਜਾਵੇ। ਇਹਨਾਂ ਤੇ ਸਪੈਸ਼ਲ ਆਪਰੇਸ਼ਨ ਜਿਹੜਾ ਹੈਗਾ ਆ ਪੰਜਾਬ ਪੁਲਿਸ ਦਾ ਸਟਾਰਟ ਕਰਕੇ ਉਹਦੇ 'ਚ ਇਹਨਾਂ ਦੇ ਉੱਤੇ ਇਹਨਾਂ ਨੂੰ ਫੜਿਆ ਜਾਵੇ, ਇਹਨਾਂ ਨੂੰ ਡਰ ਹੋਵੇ, ਜਾਨ ਮਾਲ ਜਿਹੜਾ ਹੈਗਾ ਆ ਲੋਕਾਂ ਦਾ ਸੁਰੱਖਿਅਤ ਹੋਵੇ ਔਰ ਜਿਹਦੇ ਨਾਲ ਲੋਕ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਸਾਡੇ ਨਾਲ ਪ੍ਰਧਾਨ ਜੀ ਨੇ ਜਵੈਲਰ ਐਸੋਸੀਏਸ਼ਨ ਦੇ, ਸਾਡੇ ਨਾਲ ਇੱਥੇ ਪ੍ਰਧਾਨ ਜੀ ਮਿਊਨਿਸਪਲ ਕਮੇਟੀ ਦੇ ਬੈਠੇ ਨੇ, ਕਾਉਂਸਲਰ ਬੌਬੀ ਜੀ ਬੈਠੇ ਨੇ, ਪ੍ਰਿੰਸ ਜੀ ਨੇ, ਖਾਬੜਾ ਸਾਹਿਬ ਨੇ। ਸੋ ਸਾਰੇ ਸਾਥੀ ਸਾਡੇ ਜਿਹੜੇ ਹੈਗੇ ਨੇ ਅੱਜ ਇੱਥੇ ਸਾਡੇ ਨਾਲ ਮੌਜੂਦ ਨੇ। ਔਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਅੱਜ ਪੁਲਿਸ ਇਹਦੇ ਤੇ ਨਹੀਂ ਸਖਤ ਐਕਸ਼ਨ ਲੈਂਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮਾੜੀਆਂ ਘਟਨਾਵਾਂ ਸਾਡੇ ਸ਼ਹਿਰ ਦੇ ਵਿੱਚ ਜਾਂ ਆਸੇ-ਪਾਸੇ ਹੋ ਸਕਦੀਆਂ ਨੇ ਔਰ ਇਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਦੇ ਉੱਤੇ ਔਰ ਸਾਡੇ ਲੋਕਲ ਪੁਲਿਸ ਤੇ ਹੋਣੀ ਚਾਹੀਦੀ ਹੈ। ਦੂਸਰਾ ਜਿਹੜਾ ਹੈਗਾ ਆ ਕਿ ਜੋ ਥਾਣਿਆਂ ਦੇ ਵਿੱਚ ਜਦੋਂ ਵੀ ਕੋਈ ਐਫ ਆਈ ਆਰ ਦੀ ਗੱਲ ਆਉਂਦੀ ਹੈ, ਆਪਣੀ ਮਰਜ਼ੀ ਦੀ ਜਿਹੜੇ ਸ਼ਬਦਾਵਲੀ ਜਿਹੜੀ ਹੈਗੀ ਹੈ ਉਹਦੇ ਵਿੱਚ ਪਾ ਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਵਾਬਦੇਹੀ ਜਿਹੜੀ ਹੈ, ਜਿਹੜੀ ਐਡਮਿਨਿਸਟ੍ਰੇਸ਼ਨ ਦੀ ਜਵਾਬਦੇਹੀ ਹੈ, ਉਹਦੇ ਵਿੱਚ ਜਿਹੜੇ ਇਸ ਵੇਲੇ ਚੌਂਕੀਆਂ ਜਾਂ ਥਾਣਿਆਂ ਦੇ ਜਿਹੜੇ ਮੁਲਾਜ਼ਮ ਨੇ ਉਹ ਆਪਣੇ ਆਪ ਨੂੰ ਬਚਾ ਲੈਂਦੇ ਨੇ। ਸੋ ਮੈਂ ਮੰਗ ਕਰਦਾ ਕਿ ਜਿਹੜਾ ਇਹਨਾਂ ਦਾ ਸੋਨੇ ਦਾ ਨੁਕਸਾਨ ਹੋਇਆ ਆ ਉਹਦੇ ਵਿੱਚ ਇਹਨਾਂ ਦੇ ਦੁਬਾਰਾ ਬਿਆਨ ਲੈ ਕੇ ਉਹਨਾਂ ਨੂੰ ਉਹਦੇ ਨਾਲ ਉਹਦੇ ਵਿੱਚ ਐਡ ਕੀਤਾ ਜਾਵੇ। ਔਰ ਇੱਕ ਮੰਗ ਕਰਦਾ ਆ ਜ਼ਿਲ੍ਹਾ ਪੁਲਿਸ ਕੋਲੋਂ ਕਿ ਸੰਬੰਧਿਤ ਜਿਹੜੇ ਵੀ ਨਿਕੰਮੇ ਅਧਿਕਾਰੀ ਥੱਲੇ ਹੈਗੇ ਨੇ, ਜਿਹੜੇ ਅੱਜ ਅੱਜ ਆਪਣੇ ਆਪਣੇ ਇਲਾਕੇ ਦੇ ਵਿੱਚ ਇਸ ਗੱਲ ਨੂੰ ਨਹੀਂ ਮਤਲਬ ਪੂਰਾ ਲਾਗੂ ਕਰ ਸਕਦੇ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹ ਸੁਰੱਖਿਅਤ ਮਹਿਸੂਸ ਕਰਨ, ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ। ਔਰ ਮੈਂ ਇਹ ਵੀ ਮਹਿਸੂਸ ਕਰਦਾ ਆ ਕਿ ਇਹ ਜਿਹੜਾ ਘਟਨਾ ਹੋਈ ਹੈ ਇਹਦੇ ਤੇ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਇਹਦੇ ਤੇ ਕੋਈ ਗੌਰ ਨਹੀਂ ਕੀਤਾ ਗਿਆ, ਗਹਿਰਾਈ ਨਾਲ ਉਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਨਾ ਨਾ ਬਰਜੇਸ਼ ਜੀ ਨੂੰ, ਨਾ ਪ੍ਰਧਾਨ ਜੀ ਤੁਹਾਡੇ ਨਾਲ ਵੀ ਕਿਸੇ ਨੇ ਗੱਲ ਨਹੀਂ ਕੀਤੀ, ਨਾ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨਾਲ, ਕਿਸੇ ਵਿਅਕਤੀ ਨੇ, ਕਿਸੇ ਲੀਡਰ ਨੇ, ਨਾ ਮੌਜੂਦਾ ਐਮਐਲਏ ਨੇ, ਕਿਸੇ ਨੇ ਵੀ ਇਹਦੇ ਤੇ ਕੋਈ ਗੌਰ ਨਹੀਂ ਕੀਤੀ, ਇਹਨਾਂ ਦਾ ਹਾਲ ਤੱਕ ਨਹੀਂ ਪੁੱਛਿਆ।
ਬੜੀ ਮਾੜੀ ਗੱਲ ਹੈ ਕਿ ਜ਼ਿੰਮੇਵਾਰ ਵਿਅਕਤੀ, ਜਿਨ੍ਹਾਂ ਨੂੰ ਲੋਕਾਂ ਨੇ ਚੁਣ ਕੇ ਐਡੇ ਐਡੇ ਅਹੁਦਿਆਂ ਤੇ ਬਿਠਾਇਆ, ਉਹ ਅੱਜ ਉਹਨਾਂ ਦੇ ਸ਼ਹਿਰ ਦੇ ਵਿੱਚ ਐਡਾ ਵੱਡਾ ਡਾਕਾ ਵੱਜਿਆ ਹੋਵੇ, ਜਿਹਦੇ ਵਿੱਚ ਦਸ ਬਾਰਾਂ ਬੰਦੇ ਆਏ ਹੋਣ, ਤੇ ਉਹ ਵਿਅਕਤੀ ਜਿਹੜਾ ਹੈਗਾ ਆ ਆਪਣੇ ਇਲਾਕੇ ਦੇ ਵਿੱਚ ਆ ਕੇ ਇੱਕ ਵਾਰੀ ਵੀ ਉਸ ਥਾਂ ਦਾ ਦੌਰਾ ਨਾ ਕਰੇ ਔਰ ਨਾ ਪੁਲਿਸ ਨਾਲ ਨਾ ਕਿਸੇ ਹੋਰ ਨਾਲ ਮੀਟਿੰਗ ਕਰਕੇ ਇਹਦੇ ਉੱਤੇ ਕੋਈ ਕਾਰਵਾਈ ਨਾ ਕਰਾਵੇ। ਇਦੋਂ ਮੈਂ ਸਮਝਦਾ ਆ ਕਿ ਇਦੋਂ ਗੈਰ ਜ਼ਿੰਮੇਵਾਰਾਨਾ ਕਦਮ ਨਹੀਂ ਹੋ ਸਕਦਾ। ਔਰ ਮੇਰੀ ਇਹ ਵੀ ਇੱਕ ਬੇਨਤੀ ਹੈ ਇੱਥੋਂ ਦੇ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਿ ਲੋਕਾਂ ਦੇ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ, ਤੁਹਾਡੀ ਜ਼ਿੰਮੇਵਾਰੀ ਹੈ। ਔਰ ਇਸ ਘਟਨਾ ਦੇ ਬਾਰੇ ਦੇ ਵਿੱਚ ਮੈਂ ਮਹਿਸੂਸ ਕਰਦਾ ਹਾਂ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਬਹੁਤ ਸਾਰੀਆਂ ਐਸੋਸੀਏਸ਼ਨਾਂ ਜਿਹੜੀਆਂ ਨੇ ਉਹਨਾਂ ਨੇ ਸਾਨੂੰ ਕੰਟੈਕਟ ਕੀਤਾ। ਮੈਂ ਵੀ ਅੱਜ ਗਿਆਰ੍ਹਵੇਂ ਦਿਨ ਇੱਥੇ ਆਇਆ। ਮੈਂ ਇਸ ਗੱਲ ਨੂੰ ਸਿਆਸੀ ਰੂਪ ਨਹੀਂ ਦੇਣਾ ਚਾਹੁੰਦਾ ਸੀਗਾ, ਕਿਉਂਕਿ ਇਹ ਸਾਰੇ ਸਾਡੇ ਜਿਹੜੇ ਵਪਾਰੀ ਭਰਾ ਨੇ, ਸਾਂਝੇ ਨੇ। ਪਰ ਜੇ ਮੈਂ ਚਾਹੁੰਦਾ ਸੀਗਾ ਕਿ ਸਾਡੇ ਬੋਲਣ ਤੋਂ ਪਹਿਲਾਂ ਪੁਲਿਸ ਆਪਣੀ ਕਾਰਵਾਈ ਕਰੇ, ਪੰਜਾਬ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹ ਆਪਣੀ ਕਾਰਵਾਈ ਕਰਨ, ਤਾਂ ਕਿ ਲੋਕਾਂ ਨੂੰ ਮਹਿਸੂਸ ਹੋਵੇ ਕਿ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਨੇ। ਜਦੋਂ ਦਸ ਦਿਨ ਬੀਤ ਗਏ ਤਾਂ ਫਿਰ ਸਾਨੂੰ ਆ ਕੇ ਇਸ ਗੱਲ ਨੂੰ ਚੁੱਕਣਾ ਪੈ ਰਿਹਾ। ਬਤੌਰ ਇੱਥੇ ਆਪੋਜੀਸ਼ਨ ਦੇ ਤੌਰ ਤੇ ਸਾਡਾ ਫਰਜ਼ ਬਣਦਾ। ਔਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਸਾਰੀਆਂ ਐਸੋਸੀਏਸ਼ਨਾਂ ਜਿਨ੍ਹਾਂ ਨੇ ਇਸ ਗੱਲ ਦੀ ਚਿੰਤਾ ਪ੍ਰਗਟ ਕੀਤੀ ਹੈ, ਜਵੈਲਰ ਐਸੋਸੀਏਸ਼ਨ ਤੋਂ ਬਿਨਾਂ ਵੀ, ਕਿ ਇਹ ਪਹਿਲਾਂ ਆਪਣੀ ਆਪਣੀਆਂ ਮੀਟਿੰਗ ਕਰਨ ਸ਼ਹਿਰ ਦੇ ਵਿੱਚ, ਜੋ ਇਹਨਾਂ ਦੀ ਜਿਸ ਤਰੀਕੇ ਦੇ ਨਾਲ ਦੁਕਾਨਦਾਰਾਂ ਦੀ ਨੂੰ ਐਡਾ ਵੱਡਾ ਇਸ ਵੇਲੇ ਡਰ ਮਹਿਸੂਸ ਹੋ ਰਿਹਾ, ਉਹ ਮੀਟਿੰਗ ਕਰਨ। ਔਰ ਜੇ ਲੋੜ ਪਈ ਤਾਂ ਫਿਰ ਮੈਂ ਸਾਰੀਆਂ ਐਸੋਸੀਏਸ਼ਨਾਂ ਦੀ ਮੀਟਿੰਗ ਕਰਕੇ ਜਿਹੜੀ ਅਗਲਾ ਕੋਈ ਪ੍ਰੋਗਰਾਮ ਹੋਊਗਾ ਇਹਦੇ ਤੇ, ਜੇ ਨਾ ਇਹਨਾਂ ਨੇ ਇਸ ਗੱਲ ਦਾ ਕੋਈ ਨਿਤਾਰਾ ਕੀਤਾ ਤਾਂ ਫਿਰ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਆ ਪੰਦਰਾਂ ਦਿਨਾਂ ਦੇ ਬਾਅਦ ਦਿੱਤਾ ਜਾਊਗਾ। ਉਹ ਇਹ ਗੱਲ ਦੀ ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦਾ ਔਰ ਮੈਂ ਇਸ ਗੱਲ ਦੀ ਮੰਗ ਕਰਦਾ ਕਿ ਤੁਹਾਡੇ ਤੁਸੀਂ ਆਪਣਾ ਆਪਣਾ ਜਿਹੜਾ ਫਰਜ਼ ਸਮਝਦੇ ਹੋਏ ਔਰ ਸਿਰਫ ਇੱਥੇ ਆ ਕੇ ਪੁਲਿਸ ਦੇ ਅਧਿਕਾਰੀ ਇੱਥੇ ਆ ਕੇ ਬਜਾਏ ਕਿ ਇਹਨਾਂ ਨੂੰ ਆ ਕੇ ਕੁਝ ਕਹਿੰਦੇ ਕਿ ਹਾਂ ਭਾਈ ਕੋਈ ਗੱਲ ਨਹੀਂ, ਤੁਹਾਡੇ ਨਾਲ ਅਸੀਂ ਖੜੇ ਆ, ਇਹਨਾਂ ਦਾ ਤਾਂ ਸਿਰਫ ਜਿਹੜਾ ਸਮਾਨ ਹੈ ਉਹਦੇ ਬਾਰੇ ਦੇ ਵਿੱਚ ਹੀ ਮਤਲਬ ਕਹਿ ਦਿੱਤਾ ਕਿ ਸ਼ਾਇਦ ਇਹ ਤਾਂ ਜੀ ਚਾਂਦੀ ਦਾ ਚਾਂਦੀ ਦਾ ਹੀ ਕੰਮ ਕਰਦੇ ਹੈਗੇ, ਸੋਨੇ ਦਾ ਤਾਂ ਕੁਝ ਹੈ ਹੀ ਨਹੀਂਗਾ, ਜਾਂ ਸੋਨਾ ਜਿਹੜਾ ਹੈਗਾ ਘਰਾਂ ਨੂੰ ਲੈ ਜਾਂਦੇ ਨੇ। ਇਦੋਂ ਮਾੜੀ ਗੱਲ ਕੀ ਹੋ ਸਕਦੀ ਹੈ? ਸੋ ਇਸ ਕਰਕੇ ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਅਸੀਂ ਅਸੀਂ ਇਹਨੂੰ ਬਿਲਕੁਲ ਪੋਲੀਟੀਸਾਈਜ਼ ਨਹੀਂ ਕਰਨਾ ਚਾਹੁੰਦੇ। ਅੱਜ ਗਿਆਰ੍ਹਵਾਂ ਦਿਨ ਹੈ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝ ਕੇ ਚੋਰਾਂ ਨੂੰ ਫੜੇ ਔਰ ਇੱਥੇ ਜਿਹੜਾ ਹੈਗਾ ਆ ਇੱਕ ਡਰ ਮਹਿਸੂਸ ਹੋਵੇ ਮਾੜੇ ਅਨਸਰਾਂ ਨੂੰ, ਲਾਅ ਐਂਡ ਆਰਡਰ ਦੀ ਇਹ ਜਿਹੜੀ ਸਥਿਤੀ ਹੈ ਇਹਦੇ ਤੇ ਕਾਬੂ ਕੀਤਾ ਜਾਵੇ। ਨਹੀਂ ਤਾਂ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਇੱਕ ਸਾਰੀ ਮੀਟਿੰਗ ਜਿਹੜੀ ਹੈਗੀ ਹੈ ਸ਼ਹਿਰ ਦੇ ਵਪਾਰੀ ਵਰਗ ਦੇ ਨਾਲ ਕਰਕੇ ਤੇ ਇਹਦਾ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ। ਬਹੁਤ ਬਹੁਤ ਧੰਨਵਾਦ।